ਵਾਹਿਗੁਰੂ।
ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ।
ਵਾਹਿਗੁਰੂ।
ਹੋਏ ਨਿਰਮਲ ਕਰ ਇਸ਼ਨਾਨਾ,
ਵਾਹਿਗੁਰੂ।
ਗੁਰ ਪੂਰੇ ਦੀਨੋ ਦਾਨਾ।
ਵਾਹਿਗੁਰੂ।
ਸੁਕੋ ਟਲ ਗੁਰ ਸੇਵੀਐ,
ਧੰਨ ਗੁਰੂ।
ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਰਾਗ ਸੂਹੀ ਛੰਤ ਮਹਲਾ ਚੌਥਾ,
ਵਾਹਿਗੁਰੂ।
ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਵੋ ਸੰਤ ਜਨੋ ਗੁਣ ਗਾਵੋ, ਗੋਬਿੰਦ ਕੇਰੇ ਰਾਮ। ਗੁਰਮੁਖ ਮਿਲ ਰਹੀਐ ਘਰ ਵਾਜਹਿ ਸ਼ਬਦ ਘਨੇਰੇ ਰਾਮ।
ਵਾਹਿਗੁਰੂ।
ਆਵੋ ਸੰਤ ਜਨੋ ਗੁਣ ਗਾਵੋ, ਗੋਬਿੰਦ ਕੇਰੇ ਰਾਮ। ਗੁਰਮੁਖ ਮਿਲ ਰਹੀਐ ਘਰ ਵਾਜਹਿ ਸ਼ਬਦ ਘਨੇਰੇ ਰਾਮ।
ਵਾਹਿਗੁਰੂ। ਵਾਹਿਗੁਰੂ।
ਸ਼ਬਦ ਘਨੇਰੇ ਹਰ ਪ੍ਰਭ ਮੇਰੇ, ਤੂੰ ਕਰਤਾ ਸਭ ਥਾਈ। ਅਹਨਿਸ ਜਪੀ ਸਦਾ ਸਲਾਹੀ, ਸਾਚ ਸ਼ਬਦ ਲਿਵ ਲਾਈ।
ਵਾਹਿਗੁਰੂ।
ਆਨ ਦਿਨ ਸਹਿਜ ਰਹੇ ਰੰਗ ਰਾਤਾ, ਰਾਮ ਨਾਮ ਰਿਦ ਪੂਜਾ, ਨਾਨਕ ਗੁਰਮੁਖ ਏਕ ਪਛਾਣੈ, ਅਵਰ ਨ ਜਾਣੈ ਦੂਜਾ।
ਵਾਹਿਗੁਰੂ।
ਸਭ ਮਹਿ ਰਵ ਰਹਿਆ, ਸੋ ਪ੍ਰਭ ਅੰਤਰ ਜਾਮੀ ਰਾਮ। ਗੁਰਮੁਖ ਸ਼ਬਦ ਰਵੈ ਰਵ ਰਹਿਆ, ਸੋ ਪ੍ਰਭ ਮੇਰਾ ਸੁਆਮੀ ਰਾਮ।
ਵਾਹਿਗੁਰੂ।
ਪ੍ਰਭ ਮੇਰਾ ਸੁਆਮੀ ਅੰਤਰ ਜਾਮੀ, ਘਟ ਘਟ ਰਵਿਆ ਸੋਈ।
ਵਾਹਿਗੁਰੂ।
ਗੁਰਮੁਖ ਸੱਚ ਪਾਈਐ, ਸਹਿਜ ਸਮਾਈਐ, ਤਿਸ ਬਿਨ ਅਵਰ ਨਾ ਕੋਈ।
ਵਾਹਿਗੁਰੂ ਵਾਹਿਗੁਰੂ।
ਸਹਿਜੇ ਗੁਣ ਗਾਵਾਂ ਜੇ ਪ੍ਰਭ ਪਾਵਾ, ਆਪੇ ਲਏ ਮਿਲਾਏ।
ਸਤਿਨਾਮ।
ਨਾਨਕ ਸੋ ਪ੍ਰਭ ਸਬਦੇ ਜਾਪੇ, ਅਹਨਿਸ ਨਾਮ ਧਿਆਏ।
ਵਾਹਿਗੁਰੂ।
ਇਹ ਜਗੋ ਦੁੱਤਰ ਮਨ ਮੁਖ ਪਾਰ ਨ ਪਾਈ ਰਾਮ। ਅੰਤਰੇ ਹਉਮੈ ਮਮਤਾ, ਕਾਮ ਕ੍ਰੋਧ ਚਤੁਰਾਈ ਰਾਮ। ਅੰਤਰ ਚਤੁਰਾਈ ਥਾਇ ਨ ਪਾਈ, ਬਿਰਥਾ ਜਨਮ ਗਵਾਇਆ। ਜਮ ਮਗ ਦੁਖ ਪਾਵੇ, ਚੋਟਾਂ ਖਾਵੇ, ਅੰਤ ਗਿਆ ਪਛਤਾਇਆ।
ਵਾਹਿਗੁਰੂ।
ਬਿਨ ਨਾਵੇ ਕੋ ਬੇਲੀ ਨਾਹੀ, ਪੁੱਤ ਕੁਟੰਬ ਸੁਤ ਭਾਈ। ਨਾਨਕ ਮਾਇਆ ਮੋਹ ਪਸਾਰਾ, ਆਗੇ ਸਾਥ ਨ ਜਾਈ।
ਵਾਹਿਗੁਰੂ।
ਹਉ ਪੁੱਛੋ ਆਪਣਾ ਸਤਿਗੁਰ ਦਾਤਾ, ਕਿਨ ਬਿਧਿ ਦੁਤਰ ਤਰੀਐ ਰਾਮ।
ਸਤਿਗੁਰ ਭਾਏ ਚਲੋ, ਜੀਵਤਿਆਂ ਇਉ ਮਰੀਐ ਰਾਮ। ਜੀਵਤਿਆਂ ਮਰੀਐ ਭਉ ਜਲ ਤਰੀਐ, ਗੁਰਮੁਖ ਨਾਮ ਸਮਾਵੇ। ਪੂਰਾ ਪੁਰਖ ਪਾਇਆ ਵਡ ਭਾਗੀ, ਸਚ ਨਾਮ ਲਿਵ ਲਾਵੈ। ਮਤ ਪਰਗਾਸ ਭਈ ਮਨ ਮਾਨਿਆ, ਰਾਮ ਨਾਮ ਵਡਿਆਈ। ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ, ਜੋਤੀ ਜੋਤ ਮਿਲਾਈ। ਮਨ ਪਰਗਾਸ ਭਈ ਮਨ ਮਾਨਿਆ, ਮਤ ਪਰਗਾਸ ਭਈ ਮਨ ਮਾਨਿਆ, ਰਾਮ ਨਾਮ ਵਡਿਆਈ। ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ, ਜੋਤੀ ਜੋਤ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।